ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਜਦੋਂ ਰਾਜਵੀਰ ਜਵੰਦਾ ਪੰਜਾਬ ਦੇ ਨਾਮੀ ਗਾਇਕ ਨੇ, ਉਹਨਾਂ ਦਾ ਐਕਸੀਡੈਂਟ ਹੋਇਆ, ਉਸ ਹਾਦਸੇ ਤੋਂ ਬਾਅਦ ਸਵਾਲ ਬਹੁਤ ਉੱਠੇ। ਮੁੱਖ ਮੰਤਰੀ bhagwant mann ਨੂੰ ਵੀ ਅਵਾਰਾ ਪਸ਼ੂਆਂ ਨੂੰ ਲੈ ਕੇ ਸਵਾਲ ਹੋਇਆ ਕਿ ਸਰਕਾਰਾਂ ਦੀ ਜਾਂ ਸਿਆਸਤ ਦੀ ਅਪਰੋਚ ਕੀ ਹੈ ਜਾਂ ਇਹਨਾਂ ਅਵਾਰਾ ਪਸ਼ੂਆਂ ਨੂੰ ਕਿਵੇਂ ਸੰਭਾਲਿਆ ਜਾਵੇ। ਬੀਤੇ ਦੇ ਵਿੱਚ ਜਦੋਂ ਅਵਾਰਾ ਕੁੱਤਿਆਂ ਨੂੰ ਲੈ ਕੇ ਰੌਲਾ ਪਿਆ ਸੀ ਤਾਂ Supreme Court ਦੇ ਆਦੇਸ਼ ਜਾਂ ਹੁਕਮਾਂ ਤੋਂ ਬਾਅਦ ਮੁਲਕ ਦੇ ਅੰਦਰ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਦੇ ਜਾਂ ਜਿਹੜੇ ਮਤਲਬ ਕਿ ਜਾਨਵਰਾਂ ਨੂੰ ਪਾਲਣ ਵਾਲੇ ਨੇ ਉਹਨਾਂ ਦਾ ਰਵੱਈਆ ਰਿਹਾ, ਉਹ ਵੀ ਸਾਡੇ ਤੁਹਾਡੇ ਸਭ ਦੇ ਸਾਹਮਣੇ ਹੈ। ਪਰ ਇਸ ਹਾਦਸੇ ਨੇ ਬਹੁਤ ਕੁਝ ਸੋਚਣ ਲਈ ਮਜਬੂਰ ਕੀਤਾ ਹੈ। ਇਕੱਲਾ ਰਾਜਵੀਰ ਜਵੰਦਾ ਨਹੀਂ, ਉਹਨਾਂ ਦੇ ਇਲਾਵਾ ਜੇ ਅਸੀਂ ਹਰ ਰੋਜ਼ ਦੇ ਹਾਦਸਿਆਂ ਦੀ ਗੱਲ ਕਰੀਏ ਜਾਂ ਬੀਤੇ ਵਿੱਚ ਹੋਏ ਹਾਦਸਿਆਂ ਦੀ ਗੱਲ ਕਰੀਏ, ਕੀ ਸਰਕਾਰਾਂ ਇਹ ਤੋਂ ਸਬਕ ਲੈਣਗੀਆਂ ਜਾਂ ਸਾਡਾ ਜਿਹੜਾ ਸਿਹਤ ਢਾਂਚਾ ਆ ਇਹਦੇ ਵਿੱਚ ਜਿਹਨੂੰ ਕਹਿੰਦੇ ਕਿ ਫਸਟ ਏਡ ਇਹੋ ਜਿਹੇ ਮਾਮਲਿਆਂ ਨੂੰ ਲੈ ਕੇ ਕੀ ਆ ਕਿ ਬੰਦੇ ਨੂੰ ਵੱਡੇ ਪ੍ਰਾਈਵੇਟ ਹਸਪਤਾਲਾਂ ਵਿੱਚ ਦਾਖਲ ਹੋਣਾ ਪੈਂਦਾ, ਇਹ ਸਾਰੇ ਸਵਾਲ ਰਹਿਣਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਜਿੰਨੇ ਵੀ ਸੂਝਵਾਨ ਲੋਕ ਸੁਣ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਲਈ ਇਹ ਜਾਣਕਾਰੀ ਸਾਂਝੀ ਕਰਦਾ ਕਿ ਜੋ ਹੈਲਥ ਬੁਲੇਟਿਨ ਹੈ ਫੋਰਟਿਸ ਹਸਪਤਾਲ ਤੋਂ, ਉਹ ਰਾਜਵੀਰ ਜਵੰਦਾ ਦਾ ਹੋਣਾ ਦਾ ਆਇਆ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਆ ਕਿ Punjabi singer Rajveer Jawanda continues to be on ventilator support at Fortis Hospital Mohali. He is being closely monitored by the neurosurgery and critical care specialist. ਇਹਦਾ ਮਤਲਬ ਕਿ ਹਾਲੇ ਵੀ ਰਾਜਵੀਰ ਜਵੰਦਾ ਜਿਹੜਾ ਉਹ ਰਿਕਵਰ ਹੋ ਰਹੇ ਨੇ, ਪਰ ਜਿਹੜੀ ਸਪੀਡ ਚਾਹੀਦੀ ਹੈ ਜਾਂ ਜਿਸ ਤਰੀਕੇ ਨਾਲ ਬੰਦਾ ਆਸ ਕਰਦਾ ਹੈ, ਕਿਉਂਕਿ ਇਹੋ ਜਿਹੇ ਹਾਦਸੇ ਅਸੀਂ ਵੀ ਬਹੁਤ ਸਾਡੇ ਨਜ਼ਦੀਕੀਆਂ ਦੇ, ਸਾਡੇ ਆਪਣਿਆਂ ਦੇ ਹੁੰਦੇ ਵੇਖੇ। ਡਾਕਟਰ ਸਾਹਿਬ, ਇਹ ਹਾਦਸਾ ਤੁਹਾਡੀ ਵੀ ਨਜ਼ਰ ਵਿੱਚ ਆਇਆ, ਪੂਰੀ ਦੇਸ਼ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਨਹੀਂ ਸਾਰਿਆਂ ਨੇ ਅਰਦਾਸ ਕੀਤੀ ਹੈ। ਪਰ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਇਹ ਨਾਰਮਲੀ ਵਰਤਾਰਾ ਨਹੀਂ ਹੈ, ਅਵਾਰਾ ਪਸ਼ੂਆਂ ਦਾ ਕਿਸੇ ਵਿੱਚ ਆ ਕੇ ਵੱਜਣਾ ਜਾਂ ਸੜਕੀ ਹਾਦਸਿਆਂ ਦਾ ਹੋਣਾ, ਇਹਦੇ ਬਾਰੇ ਤੁਹਾਡੀ ਸਮਝ ਜਾਂ ਫਿਰ ਡਾਕਟਰੀ ਪੇਸ਼ੇ ਦੀ ਸਮਝ ਕੀ ਕਹਿੰਦੀ ਹੈ ਕਿ ਕਮਜ਼ੋਰੀਆਂ ਕਿੱਥੇ ਨੇ, ਜੇ ਅਸੀਂ ਸਿਹਤ ਵਾਲੇ ਢਾਂਚੇ ਤੋਂ ਸਮਝੀਏ ਜਾਂ ਫਿਰ ਜੇ ਅਸੀਂ ਸਿਆਸੀ ਪੱਧਰ ਦੇ ਉੱਤੇ ਇਹਨੂੰ ਐਨਾਲਿਸਿਸ ਕਰਨਾ ਚਾਹੀਏ ਤਾਂ?
ਸੁਖਵਿੰਦਰ ਜੀ, ਮੈਂ ਇਹਨੂੰ ਆਪ ਹੰਢਾਇਆ। ਮੇਰੇ ਆਪਣੇ ਬੇਟੇ ਦੇ ਬਹੁਤ ਸੀਰੀਅਸ ਇੰਜਰੀਜ਼, ਉਹਦੇ ਪੈਰ ਤੇ, ਸਿਰ ਤੇ, ਸਾਰੇ ਪਾਸੇ ਪੂਰਾ ਸਰੀਰ ਛਿੱਲਿਆ ਗਿਆ ਸੀ ਤੇ ਕਿਵੇਂ ਉਹਦੇ ਹੈਲਮਟ ਕਾਰਨ ਬਚਾਅ ਸਿਰਫ ਹੈਡ ਇੰਜਰੀ ਤੋਂ ਹੋਇਆ, ਪਰ ਟਾਂਕਿਆਂ ਨਾਲ ਕਿਵੇਂ ਪੂਰਾ ਲਗਭਗ 10 ਦਿਨ ਉਹਦਾ ਪੂਰਾ ਹੀ ਮੂੰਹ ਵੀ ਸੁੱਜਿਆ ਰਿਹਾ, ਸਾਰਾ ਕੁਛ ਤੁਰਨੋਂ ਵੀ ਰਿਹਾ। ਤੇ ਇਹ ਸਾਰਾ ਕੁਛ ਮੇਰੇ ਕਿਉਂਕਿ ਹੱਡੀਂ ਵਾਪਰਿਆ, ਮੈਂ ਸਮਝ ਸਕਦੀ ਹਾਂ ਕਿਸੇ ਵੀ ਮਾਂ ਦੀ, ਕਿਸੇ ਵੀ ਭੈਣ ਦੀ ਜਾਂ ਕਿਸੇ ਵੀ ਧੀ ਦੀ ਕਿਸ ਢੰਗ ਨਾਲ, ਕਿਉਂਕਿ ਸਾਡੇ ਬਹੁਤ ਸਾਰੇ ਜਿਹੜੇ ਵੀ ਇਸ ਤਰੀਕੇ ਦੇ ਰੋਡ ਐਕਸੀਡੈਂਟਸ ਹੁੰਦੇ ਨੇ, ਨੌਜਵਾਨ ਹੀ ਜ਼ਿਆਦਾ ਇਹਦੇ ਵਿੱਚ ਮਾਰੇ ਜਾਂਦੇ ਨੇ। ਸੋ ਉਹ ਟੱਬਰ ਜਿਸ ਤਰੀਕੇ ਭੁਗਤਦਾ, ਮੈਂ ਤਾਂ ਹੀ ਜ਼ਿਕਰ ਔਰਤਾਂ ਦਾ ਕੀਤਾ ਕਿਉਂਕਿ ਲਗਭਗ 1.5 ਲੱਖ ਲੋਕ ਹਰ ਸਾਲ ਰੋਡ ਐਕਸੀਡੈਂਟਸ ਵਿੱਚ ਮਾਰੇ ਜਾਂਦੇ ਨੇ। ਪਰ ਰਤਕ ਦੂਜੇ ਅੰਕੜਿਆਂ ਵੱਲ ਧਿਆਨ ਕਰਿਓ, 7.5 ਲੱਖ ਲੋਕ ਅਪੰਗ ਹੋ ਜਾਂਦੇ ਨੇ ਜ਼ਿੰਦਗੀ ਭਰ ਲਈ ਇਹਨਾਂ ਰੋਡ ਐਕਸੀਡੈਂਟਸ ਵਿੱਚ।
ਜੀ।
ਸੋ ਤੁਸੀਂ ਜ਼ਰਾ ਟੋਟਲ ਗਿਣਤੀ ਜੇ ਆਪਾਂ ਸੋਚ ਲਈਏ ਤਾਂ ਇਹ ਪਹੁੰਚ ਜਾਂਦੀ ਜੇ 9 ਲੱਖ ਦੇ ਕਰੀਬ, ਜਿਹੜੇ ਮਾਵਾਂ ਜਾਂ ਭੈਣਾਂ ਜਾਂ ਉਹਨਾਂ ਦੀਆਂ ਪਤਨੀਆਂ ਜਾਂ ਧੀਆਂ, ਜੋ ਸਾਰਾ ਕੁਛ ਇਹ ਜਾਂ ਤਾਂ ਤੁਰ ਗਿਆ ਤਾਂ ਵੀ ਉਹ ਸੇਕ ਉਹਨਾਂ ਨੂੰ ਸਾਰੀ ਉਮਰ ਲੱਗਦਾ ਰਹਿੰਦਾ ਜੇ, ਤੇ ਜੇ ਉਹ ਅਪੰਗ ਹੋ ਕੇ ਬੰਦਾ ਘਰ ਬਹਿ ਜਾਵੇ ਤਾਂ ਵੀ ਉਹ ਸੇਕ ਸਾਰੀ ਉਮਰ ਹੀ ਬਾਕੀ ਜਦ ਤੱਕ ਉਹ ਜ਼ਿੰਦਾ ਨੇ ਇਹ ਔਰਤਾਂ ਸਹਿੰਦੀਆਂ ਨੇ। ਹੁਣ ਇਹਦੇ ਸਾਰੇ ਵਿੱਚ ਸਭ ਤੋਂ ਅਹਿਮ ਹੁੰਦਾ ਜੇ ਨਾਨ ਫੇਟਲ, ਯਾਨੀ ਕਿ ਜਿਨ੍ਹਾਂ ਵਿੱਚ ਅਪੰਗ ਹੋ ਗਏ ਉਹ ਲੋਕਾਂ ਦੀ ਗਿਣਤੀ ਵਰਲਡ ਵਾਈਡ 20 ਤੋਂ 50 ਮਿਲੀਅਨ ਜੇ ਹਰ ਸਾਲ ਦੀ, ਇਹ ਯਾਨੀ ਘਟੇ ਨਹੀਂ। ਹੁਣ ਉਹਨਾਂ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਜਾਂਦਾ ਜੇ ਭਾਰਤ ਦਾ, ਜਿੱਥੇ ਉਹਨਾਂ ਨੇ ਆਵਾਰਾ ਜਾਨਵਰ ਦੇ ਨਾਲ ਇੱਕ ਤਰੀਕੇ ਉਹਨਾਂ ਨੇ ਲਫ਼ਜ਼ ਵਰਤਿਆ ਕਿ ਦੋਗਲੇ ਲੋਕ ਨੇ ਜਿਹੜੇ ਕੁਝ ਕੁ ਫੀਸਦ ਲੋਕ ਐਨੀਮਲ ਰਾਈਟਸ ਨੂੰ ਤਾਂ ਤਰਜੀਹ ਦਿੰਦੇ ਨੇ ਪਰ ਹਿਊਮਨ ਰਾਈਟਸ ਦੀਆਂ ਧੱਜੀਆਂ ਉਡਾ ਦਿੰਦੇ ਨੇ ਕਿ ਅਸੀਂ ਇੱਕ ਕੁੱਤਾ ਆਵਾਰਾ ਬਚਾਉਣ ਲਈ ਜੇ 7 ਜਣਿਆਂ ਦਾ ਟੱਬਰ ਪੂਰਾ ਖਤਮ ਹੋ ਜਾਂਦਾ ਤਾਂ ਅਸੀਂ ਕਿੰਤੂ ਪਰੰਤੂ ਉਸ ਕੁੱਤੇ ਲਈ ਜ਼ਿਆਦਾ ਕਰਾਂਗੇ, ਆਵਾਜ਼ਾਂ ਜ਼ਿਆਦਾ ਉੱਠਣਗੀਆਂ ਜਿਹੜਾ ਕਿ ਆਵਾਰਾ ਸੀ।
ਜੀ।
ਪਰ ਉਹਨਾਂ ਬੰਦਿਆਂ ਦਾ ਜਿੱਥੇ 7 ਟੱਬਰ ਬਰਬਾਦ ਹੋ ਗਏ ਹੋਣ ਉਹਦਾ ਜ਼ਿਕਰ ਬਹੁਤਾ ਲੰਬੇ ਸਮੇਂ ਤੱਕ ਨਹੀਂ ਹੁੰਦਾ। ਸੋ ਇਹ ਜ਼ਿਕਰ ਮੈਂ ਨਹੀਂ ਕਰ ਰਹੀ, ਵਰਲਡ ਹੈਲਥ ਆਰਗੇਨਾਈਜੇਸ਼ਨ ਵਿੱਚ ਲਿਖਿਆ ਹੈ ਕਿ ਜਿਹੜੇ ਵੀ ਡੌਗ ਲਵਰਸ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪਹਿਲੀ ਗੱਲ ਆਵਾਰਾ ਨਹੀਂ ਘੁੰਮਣਾ, ਕੁੱਤਿਆਂ ਦਾ ਜਾਂ ਜਾਨਵਰਾਂ ਦਾ ਆਵਾਰਾ ਘੁੰਮਣਾ ਮਨਾ ਹੈ। ਦੁਨੀਆ ਭਰ ਵਿੱਚ ਤੁਸੀਂ ਕਿਤੇ ਵੀ ਜਾ ਕੇ ਦੇਖੋਗੇ, ਖਾਸ ਤੌਰ ਤੇ ਇਹਨਾਂ ਦੇ ਹਦਾਇਤਾਂ ਹੁੰਦੀਆਂ ਤੇ ਕਿਤੇ ਵੀ ਤੁਸੀਂ ਆਵਾਰਾ ਕੁੱਤੇ ਦੇਖਦੇ ਨਹੀਂ।
ਲੱਖਾਂ ਦੀ ਗਿਣਤੀ ਵਿੱਚ, ਇੰਗਲੈਂਡ ਦੀ ਹਿਸਟਰੀ ਵਿੱਚ ਮੈਂ ਹੁਣੇ ਗਈ ਸਾਂ, ਪੜ੍ਹ ਕੇ ਆਈ ਹਾਂ, ਲੱਖਾਂ ਦੀ ਗਿਣਤੀ ਵਿੱਚ ਆਵਾਰਾ ਕੁੱਤੇ ਉਹਨਾਂ ਨੇ ਮਾਰ ਦਿੱਤੇ ਸਨ ਕਿ ਭਾਈ ਜੇ ਰੱਖਣਾ ਜੇ ਤਾਂ ਤੁਸੀਂ ਉਹਨੂੰ ਪਾਲਤੂ ਬਣਾ ਕੇ ਤੇ ਪ੍ਰੋਪਰ ਤਰੀਕੇ ਰੱਖਣਾ ਜੇ। ਮੈਂ ਇਹਦੀ ਹਮਾਇਤ ਨਹੀਂ ਕਰ ਰਹੀ, ਮੈਂ ਗਲਤ ਕਹਿ ਰਹੀ ਹਾਂ ਕਿ ਇੰਨੇ ਤੁਸੀਂ ਬੇਜ਼ੁਬਾਨ ਮਾਰ ਦਿੱਤੇ, ਪਰ ਮੈਂ ਇਹ ਕਹਿ ਰਹੀ ਹਾਂ ਕਿ ਜੇ ਤੁਸੀਂ ਉਹਨਾਂ ਬੇਜ਼ੁਬਾਨਾਂ ਦਾ ਖਿਆਲ ਰੱਖਣਾ ਜੇ ਤਾਂ ਉਸ ਦੇ ਨਾਲੋਂ ਨਾਲ ਹਿਊਮਨ ਲਾਈਫ ਦਾ ਕਿਸ ਨੇ ਖਿਆਲ ਰੱਖਣਾ ਜੇ? ਉਹਨਾਂ ਦੇ ਬਾਬਤ ਕਿਉਂ ਜ਼ਿਕਰ ਨਹੀਂ ਹੁੰਦਾ? ਅਸੀਂ ਕਾਊ ਸੈਸ ਹਰ ਨਿੱਕੀ ਤੋਂ ਨਿੱਕੀ ਚੀਜ਼ ਲਈ ਦਿੰਨੇ ਹਾਂ, ਪਰ ਉਹਦਾ ਧਿਆਨ ਵੰਡਾਉਣ ਲਈ ਕਿ ਉਹ ਪੈਸਾ ਕਿੱਥੇ ਜਾ ਰਿਹਾ ਹੈ। ਤੁਸੀਂ ਜਿੰਨੀਆਂ ਵੀ ਆਲੇ ਦੁਆਲੇ ਦੇਖੋਗੇ, ਮੈਂ ਕੱਲ੍ਹ ਹੀ ਇੱਕ ਦੇਖ ਕੇ ਆਈ ਹਾਂ, ਨਾਂ ਨਹੀਂ ਲੈਂਦੀ, ਉੱਥੇ ਪੱਖੇ ਜ਼ਰੂਰ 14 ਚੱਲ ਰਹੇ ਸਨ, ਪਰ ਅੰਦਰ ਸਿਰਫ 2 ਹੀ ਗਾਵਾਂ ਸਨ। ਹੁਣ ਉਹਨਾਂ ਦੇ ਵਿੱਚ ਵੀ ਬਾਹਰ ਦਾਨ ਜਿਹੜੀ ਪੇਟੀ ਸੀ ਬਹੁਤ ਵੱਡੀ ਸੀ ਤੇ ਲੋਕਾਂ ਵੱਲੋਂ ਅਣਗਿਣਤ ਆਪਣੇ ਇਨਕਮ ਟੈਕਸ ਦੀ ਛੋਟ ਪਿੱਛੇ ਇਹਨਾਂ ਥਾਵਾਂ ਤੇ ਜ਼ਰੂਰ ਦਿੱਤੇ ਜਾਂਦੇ, ਪਰ ਉਹ ਕਿੱਧਰ ਜਾ ਰਹੇ ਨੇ? ਕਿਉਂਕਿ ਅਵਾਰਾ ਬਾਹਰ ਜਿਹੜੀਆਂ ਘੁੰਮ ਰਹੀਆਂ ਦੀ ਗਿਣਤੀ ਤੁਸੀਂ ਸਮਝ ਹੀ ਸਕਦੇ ਹੋ, 2 ਤਾਂ ਨਹੀਂ ਹੈ, ਜੇ ਅੰਦਰ ਸਿਰਫ 2 ਨੇ ਤਾਂ ਬਾਕੀ ਫਿਰ ਕਿੱਥੇ ਫਿਰ ਰਹੀਆਂ ਨੇ? ਇਹਦਾ ਮਤਲਬ ਹੈ ਕਿ ਸਿਰਫ ਤੇ ਸਿਰਫ ਇੱਕ ਲੁੱਟਣ ਦਾ ਜ਼ਰੀਆ, ਢੰਗ। ਪਰ ਜਦੋਂ ਗੱਲ ਜਾਂ ਕੋਈ ਵੀ ਸੂਝਵਾਨ ਲੋਕ ਕੋਈ ਕੁਐਸਚਨ ਕਰਦੇ ਨੇ, ਕਿ ਸਵਾਲ ਕਰਦੇ ਨੇ, ਤਾਂ ਫਿਰ ਉਹ ਸਿਰਫ ਇੱਕ ਤਰੀਕੇ ਇੱਕ ਦੂਜੇ ਤੇ ਉਂਗਲਾਂ ਚੱਕਣ ਦਾ ਸਿਸਟਮ ਸ਼ੁਰੂ ਹੋ ਜਾਂਦਾ, ਅਫਸਰਸ਼ਾਹੀ ਤੋਂ ਲੈ ਕੇ ਸਿਆਸਤਦਾਨਾਂ ਤੱਕ। ਕਿਉਂਕਿ ਸਾਡੇ ਪੁਰਾਣੇ ਸਮਿਆਂ ਦੇ ਜੋ ਸੂਝਵਾਨ ਲੋਕ ਸੀ ਉਹਨਾਂ ਦੀਆਂ ਕਿਤਾਬਾਂ 'ਚ ਦਰਜ ਗੱਲ ਨੇ ਕਿ ਆਉਣ ਵਾਲੇ ਸਮਿਆਂ ਵਿੱਚ ਜਿਹੋ ਜਿਹਾ ਮਾਹੌਲ ਬਣ ਰਿਹਾ, ਤੁਸੀਂ ਪੜ੍ਹ ਲਿਓ ਕਿਤਾਬਾਂ 'ਚ ਦਰਜ ਕਿ ਢੱਗੇ ਤੇ ਲੁਟੇਰੇ ਰਾਜ ਕਰਨਗੇ, ਜਿਹੜੇ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਨੂੰ ਲਗਾਤਾਰ ਲੁੱਟਦੇ ਰਹਿਣਗੇ। ਇਹ ਚੀਜ਼ਾਂ ਜੋ ਦਰਜ ਹੋਣ ਕਿਤਾਬਾਂ ਵਿੱਚ ਸਿਆਣਿਆਂ ਵੱਲੋਂ ਪਹਿਲਾਂ ਦੀਆਂ ਲਿਖੀਆਂ, ਤੁਸੀਂ ਆਸ-ਪਾਸ ਝਾਤ ਮਾਰੋ, ਤੁਹਾਨੂੰ ਇਹ ਐਗਜ਼ੈਕਟਲੀ ਲੱਗੇਗਾ ਬਿਲਕੁਲ ਸਹੀ, ਇਹ ਤਾਂ ਕਮਾਲ ਹੀ ਹੋਇਆ ਪਿਆ ਵੀ ਇੰਨਾ ਸਹੀ ਉਹਨਾਂ ਸਮਿਆਂ ਵਿੱਚ ਅੱਜ ਤੋਂ ਮਤਲਬ ਘੱਟੋ ਘੱਟ 300 ਸਾਲ ਪਹਿਲਾਂ ਇਹ ਕਹਿ ਦਿੱਤਾ ਗਿਆ, ਤਾਂ ਮਤਲਬ ਸਮਝ ਆ ਜਾਂਦੀ ਹੈ ਕਿ ਕਿੱਥੇ ਅਸੀਂ ਅੱਜ ਖੜੇ ਹਾਂ। ਮੈਂ ਸੰਵੇਦਨਾ ਪ੍ਰਗਟ ਕਰਦੀ ਹਾਂ ਜੀ ਸਾਰੇ ਇਹਨਾਂ ਲੱਖਾਂ ਦੀ ਗਿਣਤੀ 'ਚ। ਸਾਡਾ ਸੱਚਮੁੱਚ ਦਿਲ ਵਲੂੰਧਰਿਆ ਜਾਂਦਾ ਹੈ Rajvir Jawanda ਲਈ, ਸਾਡਾ ਮੁੱਛ ਫੁੱਟ ਗੱਭਰੂ ਜਿਸ ਦੇ ਅੰਦਰ ਪੰਜਾਬ ਦੀ ਪੀੜ ਹੈ, ਪੰਜਾਬ ਦਾ ਦਰਦ ਹੈ, ਸਾਡੇ ਕਿਸਾਨਾਂ ਲਈ ਜਿਸ ਤਰ੍ਹਾਂ ਉਹਨਾਂ ਨੇ ਆਵਾਜ਼ ਚੁੱਕੀ। ਸੋ ਇਹ ਸਾਰਾ ਕੁਛ ਸਮਝਦਿਆਂ, ਜਾਣਦਿਆਂ, ਵੇਖਦਿਆਂ, ਸਿਰਫ ਇੱਕ ਕਿਉਂਕਿ ਉਹ ਨਾਮ ਉਹਨਾਂ ਨੇ ਖੱਟ ਲਿਆ ਸੀ, ਇਕੱਲੇ ਉਹਨਾਂ ਦਾ ਜ਼ਿਕਰ ਦੇ ਨਾਲੋਂ ਨਾਲ ਮੈਂ ਉਹਨਾਂ ਲਈ ਅਰਦਾਸ ਤਾਂ ਕਰਦੀ ਹਾਂ, ਪਰ ਜਿਵੇਂ ਮੈਂ ਜ਼ਿਕਰ ਕੀਤਾ 7.5 ਲੱਖ ਹਰ ਸਾਲ ਜੋ ਇਸੇ ਹਾਲ ਚੋਂ ਲੰਘਦੇ ਨੇ, ਮੈਂ ਉਹਨਾਂ ਟੱਬਰਾਂ ਲਈ ਵੀ ਅਰਦਾਸ ਓਨੀ ਹੀ ਡੂੰਘੇ ਤਰੀਕੇ ਨਾਲ ਕਰਨਾ ਚਾਹੁੰਦੀ ਹਾਂ।
ਕਿਉਂਕਿ ਇਹ ਅਣਗਿਣਤ ਜੋ ਪਰਮਾਨੈਂਟਲੀ ਡਿਸੇਬਲਡ ਹੋਈ ਜਾਂਦੇ ਨੇ, ਇਹ ਗਿਣਤੀ ਸਪਸ਼ਟ ਰੂਪ ਵਿੱਚ ਮੈਂ ਹੁਣੀ ਪ੍ਰੋਗਰਾਮ ਤੋਂ ਪਹਿਲਾਂ ਹੀ ਝਾਤ ਮਾਰ ਰਹੀ ਸਾਂ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਕਿਹਾ ਫਾਲਸ ਡਾਟਾ, ਇਹ ਲਫ਼ਜ਼ ਮਤਲਬ ਝੂਠਾ ਡਾਟਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਭਾਰਤ ਵਿੱਚ ਕਿਉਂਕਿ ਜਿੰਨੇ ਇਸ ਤਰੀਕੇ ਦੇ ਮਰਦੇ ਨੇ ਬਹੁਤ ਸਾਰੇ, ਉਹਨਾਂ ਨੂੰ ਐਕਸੀਡੈਂਟਲ ਦੇ ਵਿੱਚ ਪਾਇਆ ਹੀ ਨਹੀਂ ਜਾਂਦਾ ਕਿ ਕਿਸੇ ਤਰੀਕੇ ਕੋਈ ਇੰਸ਼ੋਰੈਂਸ ਜਾਂ ਕੋਈ ਇਸ ਤਰ੍ਹਾਂ ਦੀ ਹੋਰ ਨਾ ਹੋ ਜਾਏ, ਸੋ ਉਹ ਡਾਟਾ ਬੜਾ ਘੱਟ ਦਿੱਤਾ ਜਾ ਰਿਹਾ। ਇਹ ਲਫ਼ਜ਼ ਉਹਨਾਂ ਦਾ ਲਿਖਿਆ ਜੇ, ਮੇਰਾ ਨਹੀਂ। ਸੋ ਇਹ ਜੋ ਚੀਜ਼ਾਂ ਸਾਡੇ ਸਾਹਮਣੇ ਨੇ ਤੇ ਸੱਚ ਹੈ ਕਿ ਅਸੀਂ ਝੂਠ ਇਸ ਤਰ੍ਹਾਂ ਮਾਰਦੇ ਹਾਂ। ਮੈਂ ਆਪ ਉਸ ਦੇ ਵਿੱਚ ਸ਼ਾਮਲ ਹਾਂ। ਡਾਟਾ ਜਦੋਂ ਮੈਂ ਨੌਕਰੀ ਜੁਆਇਨ ਕੀਤੀ ਸੀ ਉਦੋਂ ਤੋਂ ਹੀ ਸਾਨੂੰ ਕਹਿ ਦਿੱਤਾ ਗਿਆ ਸੀ ਕਿ ਭਾਈ ਬਿਮਾਰੀ ਜਿੰਨੀ ਵੀ ਜ਼ਿਆਦਾ ਆਉਂਦੇ ਨੇ ਉਹ ਲੋਕਾਂ 'ਚ ਡਰ ਸਹਿਮ ਹੋਏਗਾ, ਤੁਸੀਂ ਬਿਮਾਰੀ ਜੇ ਆ ਵੀ ਰਹੀ ਹੈ ਮਲੇਰੀਆ ਉਹਦਾ ਜ਼ੀਰੋ ਕਰਕੇ ਭੇਜ ਦਿਓ, ਯਾਨੀ ਦਿਖਾਣਾ ਹੀ ਨਹੀਂ ਕਿ ਇਹ ਬਿਮਾਰੀ ਆ ਰਹੀ ਹੈ। ਪਰ ਜਦੋਂ ਗੱਲ ਅੰਕੜਿਆਂ ਦੀ ਆਉਂਦੀ ਹੈ ਇਲਾਜ ਕੀਤੇ ਦੀ, ਉਹਦੇ 'ਚ ਜੀ ਤੁਸੀਂ ਜਿੰਨੇ ਵੀ ਕੀਤੇ ਨੇ ਉਹਦੇ 'ਚ ਤੁਸੀਂ 40 ਵੱਧ ਕਰ ਦਿਓ। ਤੇ ਸੁਖਵਿੰਦਰ ਜੀ ਹੈਰਾਨ ਹੋਵੋਗੇ ਅੱਜ ਦੇ ਦਿਨ ਵੀ ਮੈਂ ਬਕਾਇਦਾ ਜਦੋਂ ਨੌਕਰੀ ਕਰਦੀ ਸਾਂ ਉਦੋਂ ਵੀ ਤੇ ਮੇਰੇ ਤੋਂ ਬਾਅਦ ਵੀ ਇਹ ਜਾਰੀ ਹੈ ਕੰਮ ਕਿ ਜੇ ਕੋਈ ਪਰਚੀ ਬਣਾਉਣ ਆਉਂਦਾ ਜੇ ਨਾ, ਮੈਂ ਹੁਣ ਜਿਵੇਂ ਅੰਕੜੇ ਆ ਰਹੇ ਨੇ ਕਿ ਸਾਡਾ ਪੰਜਾਬ 1/4 ਬਿਮਾਰ ਤੇ ਸਾਰਾ ਦਿਨ ਹਸਪਤਾਲਾਂ 'ਚ ਹੀ ਪਿਆ ਰਹਿੰਦਾ, ਜੋ ਅੰਕੜੇ ਆਉਂਦੇ ਨੇ ਇਹ ਸ਼ਰਮਿੰਦਗੀ ਦੀ ਗੱਲ ਹੈ। ਇੰਨੇ ਪੰਜਾਬੀ ਬਿਮਾਰ ਨਹੀਂ ਹਨ, ਸਿਹਤਮੰਦ ਨੇ। ਪਰ ਕਿਉਂ ਇਹ ਬਿਮਾਰੀ ਦੇ ਜਿਹੜੇ ਅੰਕੜੇ ਬਿਮਾਰ ਲੋਕਾਂ ਦੇ ਵੱਧ ਨੇ? ਕਿਉਂਕਿ ਇੱਕ ਬੰਦਾ ਜੇ ਪਰਚੀ ਬਣਾਉਣ ਆਉਂਦਾ ਹਸਪਤਾਲ ਵਿੱਚ, ਮੈਂ ਇਕੱਲੇ ਰਜਿੰਦਰਾ ਦੀ ਗੱਲ ਕਰਦੀ ਹਾਂ, ਤੁਸੀਂ ਆਪੇ ਹੀ ਸਮਝ ਜਾਓਗੇ ਬਾਕੀ ਜਿੰਨੇ ਵੀ ਹਨ ਤੁਸੀਂ ਆਮ ਆਦਮੀ ਕਲੀਨਿਕਸ, ਕਿ ਬੰਦਾ ਆਇਆ ਜਿਸਨੇ ਪਰਚੀ ਬਣਾਈ ਆਪਣਾ, ਉਹਨੇ ਇੱਕ ਮੈਡੀਸਿਨ ਵਿੱਚ ਦਿਖਾਇਆ, ਫਿਰ ਉਸਨੇ ਨਾਲੋਂ ਨਾਲ ਕਿਹਾ ਜੀ ਮੇਰੇ ਨਾਲ ਅੱਖ ਦੀ ਵੀ ਤਕਲੀਫ ਹੈ, ਉਹ ਦੁਬਾਰਾ ਇੱਕ ਹੋਰ ਪਰਚੀ ਬਣੇਗੀ ਉਸੇ ਹੀ ਦਿਨ। ਫਿਰ ਉਹ ਟੈਸਟ ਕਰਾਉਣ ਗਿਆ, ਉਹਦੀ ਇੱਕ ਵੱਖ ਪਰਚੀ ਉੱਥੇ ਬਣ ਜਾਏਗੀ। ਫਿਰ ਜਦੋਂ ਅਗਲੇ ਦਿਨ ਉਹ ਰਿਪੋਰਟ ਲੈਣ ਆਇਆ, ਉਹ ਦੁਬਾਰਾ ਪਰਚੀ ਬਣਾਏਗਾ। ਫਿਰ ਦੁਬਾਰਾ ਜੇ ਉਸੇ ਡਾਕਟਰ ਨੂੰ ਦਿਖਾਉਣ ਜਾ ਰਿਹਾ, ਫਿਰ ਦੁਬਾਰਾ ਉਹਦੀ ਫਿਰ ਪਰਚੀ ਬਣੇਗੀ। ਯਾਨੀ ਇੱਕ ਮਰੀਜ਼ ਦੀ ਜੇ ਹਫ਼ਤੇ ਵਿੱਚੋਂ 4 ਗੇੜੇ ਲਾ ਗਿਆ, 3 ਥਾਂ ਤੇ ਉਹਨੇ ਜਾਣਾ, ਤਾਂ ਉਹ ਇੱਕ ਬੰਦੇ ਦੇ ਹੀ ਤੁਸੀਂ ਸਮਝ ਲਓ ਕਿ 21 ਪਰਚੀਆਂ ਇੱਕ ਇਕੱਲੇ ਦੀਆਂ ਬਣ ਗਈਆਂ। ਸੋ ਇਸੇ ਤਰੀਕੇ ਜੇ ਤੁਸੀਂ ਸਮਝ ਲਓ ਕਿ ਜ਼ਰਬੇ ਤੁਸੀਂ ਇਹਨਾਂ ਨੂੰ ਜੇ ਕਰੀ ਜਾਓਗੇ ਇੱਕ ਇੱਕ ਦੇ ਤੇ ਰੋਜ਼ ਨੂੰ, ਤਾਂ ਤੁਸੀਂ ਪੌਣਾ ਪੰਜਾਬ ਇਸ ਤਰ੍ਹਾਂ ਤਾਂ ਬਿਮਾਰ ਦਿਖਾ ਦਿਆਂਗੇ। ਬਿਲਕੁਲ ਉਂਝ ਜਿਵੇਂ ਬੱਸ 'ਚ ਸਫ਼ਰ ਕਰਦੀਆਂ ਔਰਤਾਂ ਦੇ ਡਾਟਾ ਦਿਖਾਏ ਜਾਂਦੇ ਨੇ ਕਿ ਇੱਕ ਔਰਤ ਜੇ ਆਉਣ ਜਾਂ ਜਾਣ ਵੇਲੇ ਵੀ ਜੇ ਕਰਦੀ ਜੇ ਤਾਂ ਇੱਕ ਔਰਤ ਹੀ 2 ਵਾਰ ਹੋ ਗਈ ਇੱਕ ਦਿਨ 'ਚ, ਤੇ ਜੇ ਰੋਜ਼ ਜਾ ਰਹੀ ਹੈ ਤਾਂ ਤੁਸੀਂ ਸਮਝ ਲਓ ਕਿ ਹਰ ਔਰਤ 2-2 ਵਾਰ, ਤੇ ਜੇ ਕਿਤੇ ਉਤਰ ਕੇ ਦੂਸਰੀ ਵਾਰ ਚੜ੍ਹ ਕੇ ਕਿਤੇ ਹੋਰ ਗਈ ਤਾਂ ਉਹ ਇੱਕੋ ਹੀ ਔਰਤ 4 ਵਾਰ ਸਫ਼ਰ ਕਰਦੀ ਦਿਖਾ ਦਿੱਤੀ। ਦਾ ਮਤਲਬ ਉਹਨੀਆਂ ਔਰਤਾਂ ਵੀ ਨਹੀਂ ਪੰਜਾਬ ਦੀਆਂ ਜਿੰਨੀਆਂ ਫ੍ਰੀ ਸਫ਼ਰ ਕਰ ਰਹੀਆਂ ਨੇ।
ਹੂੰ।
ਬਿਲਕੁਲ ਉਸੇ ਹੀ ਤਰੀਕੇ ਅਸੀਂ ਬਿਮਾਰ ਲੋਕ ਇੰਝ ਹੀ ਇਨ ਬਿਨ ਇਹੋ ਕੁਛ ਅਸੀਂ ਆਮ ਆਦਮੀ ਕਲੀਨਿਕਸ ਦੇ ਵਿੱਚ ਦੇਖਦੇ ਹਾਂ ਕਿ ਉਹ ਡਾਟਾ ਬਹੁਤ ਜ਼ਿਆਦਾ ਵਿਗੜਿਆ, ਜਿਸ 'ਚ ਮੈਂ 1% ਵੀ ਡਾਕਟਰਾਂ ਦਾ ਕਸੂਰ ਨਹੀਂ ਕਹਿੰਦੀ, ਕਿਉਂਕਿ ਹੁਕਮ ਜਾਰੀ ਹੁੰਦੇ ਨੇ ਬਕਾਇਦਾ ਸਿਰੇ ਦੇ ਉੱਪਰਲੇ ਸਿਖਰ ਤੋਂ, ਜਿੱਥੇ ਪ੍ਰਿੰਸੀਪਲ ਵੱਲੋਂ ਅੱਗੋਂ ਸਾਨੂੰ ਹਦਾਇਤਾਂ ਹੁੰਦੀਆਂ ਨੇ ਬਕਾਇਦਾ ਮੀਟਿੰਗਾਂ ਸੱਦ ਕੇ ਵੀ ਇਸ ਤਰੀਕੇ ਬਣਨਾ ਜੀ।
ਜੀ।
ਸੋ ਇਹਦੇ ਵਿੱਚ ਡਾਕਟਰ ਵਿਚਾਰਾ ਜਿਸਨੇ ਆਪਣਾ ਗੁਜ਼ਾਰਾ ਰੋਜ਼ ਦੀ ਦਿਹਾੜੀ ਨਾਲ ਉਹ ਸਰਕਾਰੀ ਡਾਕਟਰ ਨੇ ਕਰਨਾ, ਉਹਦੀ ਕੀ ਜ਼ਰੂਰਤ ਹੈ ਕਿ ਇਹਨੂੰ ਬਦਲ ਲਵੇ ਜਾਂ ਇਸ ਚੀਜ਼ ਨੂੰ ਆਪਣੇ ਹਿਸਾਬ ਨਾਲ ਕੁਝ ਤਬਦੀਲ ਕਰ ਸਕੇਗਾ। ਸੋ ਉਹਨੂੰ ਇਹ ਕਰਨਾ ਹੀ ਪੈਂਦਾ। ਇਹ ਜੇ ਢੰਗ ਤਰੀਕੇ ਜਿੱਥੇ ਅਸੀਂ ਵਰਤ ਰਹੇ ਹਾਂ, ਉੱਥੇ ਸਮਝ ਆ ਜਾਂਦੀ ਹੈ ਕਿ ਅਸੀਂ ਕੀ ਅਸਲ ਵਿੱਚ ਜਿਸ ਤਰੀਕੇ ਦੇ ਲੋਕ ਸਫਰ ਕਰ ਰਹੇ ਨੇ, ਉੱਥੇ ਕਿੰਨਾ ਸੱਚਮੁੱਚ ਬਹੁਤ ਮੁਸ਼ਕਲਾਂ ਨਾਲ ਜੂਝ ਰਹੇ ਨੇ। ਹੁਣ ਤੀਜੀ ਚੀਜ਼ ਸੁਖਵਿੰਦਰ ਜੀ, ਇਹ ਸਾਰੇ ਸਾਡੇ ਆਮ ਸਧਾਰਨ ਲੋਕ ਤੇ ਸਾਰੇ ਪੋਲੀਟੀਸ਼ੀਅਨਸ ਤੇ ਸਾਰੀ ਅਫਸਰਸ਼ਾਹੀ ਜਾਂ ਫਿਰ ਟੌਪ ਦੇ ਜਿੰਨੇ ਵੀ ਖਰਚਾ ਕਰ ਸਕਣ ਯੋਗ ਸਾਡੇ ਪੁਲਿਸ ਦੇ ਸਤਿਕਾਰਤ ਅਫਸਰ, ਇਹ ਸਾਰੇ ਦੇ ਸਾਰੇ ਫੋਰਟਿਸ 'ਚ ਹੀ ਕਿਉਂ ਭੱਜਦੇ ਨੇ, ਮੈਕਸ ਵਿੱਚ ਹੀ ਕਿਉਂ ਭੱਜਦੇ ਨੇ? ਕਿ ਉਹਨਾਂ ਲਈ ਆਮ ਆਦਮੀ ਕਲੀਨਿਕ ਕੁਛ ਫਿੱਕੇ ਨੇ ਜਾਂ ਢਿੱਲੇ ਨੇ ਜਾਂ ਉਹ ਸਾਰੀ ਸੱਚਾਈ ਜਾਣਦੇ ਨੇ? ਕੋਈ ਤਾਂ ਕਾਰਨ ਹੋਣਾ ਚਾਹੀਦਾ ਵੀ ਇਹ ਸਾਰੇ ਚੋਟੀ ਦੇ ਟੌਪ ਦੇ ਅਫਸਰਾਂ ਚੋਂ ਇੱਕ ਵੀ ਅਜਿਹਾ ਨਹੀਂ ਜਿਹੜਾ ਕਹਿ ਸਕੇ ਕਿ ਅਸੀਂ ਜੀ ਇਹਨਾਂ ਕਲੀਨਿਕਾਂ ਤੋਂ ਇਲਾਜ ਕਰਾ ਰਹੇ ਹਾਂ।
ਹੂੰ।
ਇਹਦਾ ਮਤਲਬ ਉਹ ਮੰਨ ਚੁੱਕੇ ਨੇ ਖਾਮੀਆਂ ਨੂੰ, ਇਹੀ ਇੱਕ ਕਾਰਨ ਜੇ। ਤੇ ਫਿਰ ਕਿਉਂ ਰਤਾ ਮਾਸਾ ਵੀ ਜਿਹੜੇ ਸਰਦੇ ਪੁੱਜਦੇ ਨੇ ਕਿਉਂ ਭੱਜਦੇ ਨੇ ਕਿ ਸਰਕਾਰੀ ਹਸਪਤਾਲਾਂ ਵਿੱਚ ਨਹੀਂ? ਕਿਉਂਕਿ ਅੰਕੜੇ ਜੋ ਦਿਖਾਏ ਜਾ ਰਹੇ ਨੇ ਸਭ ਫੇਕ ਨੇ। ਲੋਕ ਹੁਣ ਜਾਣਦੇ ਨੇ, ਪਿੰਡ ਪਿੰਡ ਲੋਕ ਆਪਣੀਆਂ ਯੂਟਿਊਬਾਂ ਤੇ ਸਟੇਟਮੈਂਟਾਂ ਦੇ ਰਹੇ ਨੇ ਕਿ ਸਾਨੂੰ ਪਤਾ ਹੈ ਅੰਕੜੇ ਝੂਠੇ ਨੇ।
ਹੂੰ।
ਤਾਂ ਫਿਰ ਆਪਾਂ ਕਿਸ ਨੂੰ ਇਹ ਵਾਰ-ਵਾਰ ਸਮਝਾਉਣਾ ਚਾਹ ਰਹੇ ਹਾਂ? ਫਿਰ ਉਹ ਲਫ਼ਜ਼ ਸੱਚ ਨਹੀਂ ਜਾਪਦੇ ਜਿਹੜੇ ਹੁਣ ਇੰਨੇ ਯਾਨੀ ਸੈਂਕੜੇ ਵਰੇ ਪਹਿਲਾਂ ਬੋਲੇ ਗਏ ਸੀ ਕਿ ਢੱਗੇ ਤੇ ਲੁਟੇਰੇ ਰਾਜ ਕਰਨ ਆਉਣਗੇ। ਤਾਂ ਫਿਰ ਗੱਲ ਤਾਂ ਉਸੇ ਤਰੀਕੇ ਹੀ ਲੱਗਦੀ ਜੇ ਨਾ ਕਿ ਅਸੀਂ ਨਿਰੇ ਝੂਠ ਦੇ ਆਧਾਰ ਤੇ, ਜਿਵੇਂ ਹਿਟਲਰ ਦਾ ਪ੍ਰੋਪੇਗੈਂਡਾ ਮਿਨਿਸਟਰ ਸੀ ਜਿਹਨੇ ਕਿਹਾ ਸੀ ਕਿ 100 ਵਾਰ ਝੂਠ ਬੋਲ ਦੋ ਤੇ ਸਾਰੇ ਲੋਕ ਉਹਨੂੰ ਸੱਚ ਮੰਨਣ ਲੱਗ ਜਾਂਦੇ ਨੇ। ਐਗਜ਼ੈਕਟਲੀ ਉਹੀ ਹੋ ਰਿਹਾ ਕਿ ਅਖਬਾਰਾਂ ਰਾਹੀਂ, ਮੀਡੀਆ ਸਾਰੇ ਰਾਹੀਂ, ਪੋਸਟਰਾਂ ਰਾਹੀਂ ਵਾਰ-ਵਾਰ ਇੱਕੋ ਹੀ ਗੱਲ ਨੂੰ ਦਿਮਾਗ ਦੇ ਉੱਤੇ ਸੁੱਟਣਾ, ਤਾਂ ਇਹੀ ਗੱਲ ਹੋ ਜਾਂਦੀ ਹੈ ਕਿ ਫਿਰ ਉਹ ਕੁਝ ਲੋਕ ਸਦੀਵੀ ਭਰਮਾਉਣ ਵਾਲੇ ਪਾਸੇ ਤੁਰ ਜਾਂਦੇ ਨੇ, ਪੱਕੇ ਤੌਰ ਤੇ ਭਰਮਾਏ ਜਾਂਦੇ ਨੇ, ਜਿਨ੍ਹਾਂ ਨੂੰ ਉਹ ਫਿਰ ਕਹਿ ਦਿੰਦੇ ਨੇ ਕਿ ਇਹ ਪੱਕੀ ਤੌਰ ਤੇ ਜੁੜੇ ਇਸੇ ਸਿਆਸਤਦਾਨਾਂ ਨਾਲ, ਕਿਉਂਕਿ ਉਹਨਾਂ ਦੀ ਸਮਝ ਉੱਥੇ ਤੱਕ ਸੀਮਤ ਹੋ ਜਾਂਦੀ ਹੈ ਕਿ ਇਹਨਾਂ ਨੇ 500 ਵਾਰ ਝੂਠ ਸੁਣਿਆ, ਉਹਨੂੰ ਸੱਚ ਮੰਨ ਲਿਆ।
ਹੂੰ।
ਹੁਣ ਇਹਦੇ ਵਿੱਚ ਇੱਕ ਅਹਿਮ ਗੱਲ ਜੋ ਤੁਸੀਂ ਸ਼ੁਰੂ ਚ ਕੀਤੀ ਸੀ, ਫਸਟ ਏਡ। ਸੁਖਵਿੰਦਰ ਜੀ, ਮੈਂ ਬਹੁਤ ਸਾਰੇ ਮੁਲਕਾਂ 'ਚ ਘੁੰਮ ਕੇ ਆਈ ਹੋਈ ਹਾਂ ਚੁਫੇਰੇ ਸਾਰੇ, ਕੀ ਚੀਨ ਤੋਂ ਲੈ ਕੇ ਕੀ ਸਾਰੇ ਪਾਸੇ, ਆਲਮੋਸਟ ਹਰ ਮੁਲਕ ਵਿੱਚ। ਉਹਨਾਂ ਮੁਲਕਾਂ ਵਿੱਚ ਜਿਹੜੀ ਸੜਕੀ ਸੁਰੱਖਿਆ ਏ ਉਹ ਬਹੁਤ ਕਮਾਲ ਦੀ ਜੀ, ਬਹੁਤ ਕਮਾਲ ਦੀ। ਉਹਦੇ ਵਿੱਚ ਨਿੱਕੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਮੈਂ ਆਪ, ਮੈਨੂੰ ਵੀ ਪਤਾ ਕਿ ਜਦੋਂ ਮੈਂ ਸਕੂਲ ਵਿੱਚ ਸਾਂ, ਸਾਡੀ ਵੀ ਇਹ ਸਪੈਸ਼ਲ ਇਹਦੇ ਵਿੱਚ ਟ੍ਰੇਨਿੰਗ ਇੱਕ ਹਫ਼ਤੇ ਦੀ ਫਸਟ ਏਡ ਦੀ ਦਿੱਤੀ ਜਾਂਦੀ ਸੀ। ਯਾਨੀ ਜਿਹਨੇ ਡਾਕਟਰ ਬਣਨਾ ਜਾਂ ਨਹੀਂ ਬਣਨਾ, ਉਹਨੂੰ ਪਤਾ ਹੋਵੇ ਕਿ ਇਸ ਤਰ੍ਹਾਂ ਜਦੋਂ ਸੜਕਾਂ ਤੇ ਕੁਝ ਹੁੰਦਾ ਤਾਂ ਕਿਵੇਂ ਤੁਸੀਂ ਉਹਨੂੰ ਸਾਂਭਣਾ। ਉਹ ਚੀਜ਼ ਹੁਣ ਨਦਾਰਦ ਹੈ, ਹੈ ਹੀ ਨਹੀਂ। ਅਸੀਂ ਸੜਕੀ ਸੁਰੱਖਿਆ ਦੇ ਨਾਮ ਤੇ ਜੋ ਕਾਰਾਂ ਸੌਂਪੀਆਂ ਨੇ ਇੱਥੇ, ਮੈਂ ਖਿਮਾ ਮੰਗ ਕੇ ਕਹਿੰਦੀ ਹਾਂ ਕੁਛ ਕੀ ਹੋਣਗੇ, ਕਿਉਂਕਿ ਬਾਕੀ ਸਾਡੇ ਪੁਲਿਸ ਕਰਮੀ ਬਹੁਤ ਜ਼ਿਆਦਾ ਸ਼ਿੱਦਤ ਨਾਲ ਸਵੇਰ ਤੋਂ ਰਾਤ ਤੱਕ ਵਿਚਾਰੇ ਲਗਾਤਾਰ ਇੱਕ ਇੱਕ ਦੇ ਨਾਲ 7-7 ਜੁੜੇ ਤੇ ਕਿਤੇ 70-70 ਜੁੜੇ, ਵਿਚਾਰੇ ਨਾ ਦਿਨ ਦੇਖਦੇ ਨੇ ਰਾਤ। ਪਰ ਅਸੀਂ ਕਈ ਵਾਰ ਸੜਕੀ ਸੁਰੱਖਿਆ ਦੀਆਂ ਗੱਡੀਆਂ ਖੂੰਜਿਆਂ 'ਚ ਲੱਗੀਆਂ ਦੇਖੀਆਂ। ਮੇਰੇ ਕੋਲ ਕੁਝ ਕੁ ਤਸਵੀਰਾਂ ਵੀ ਨੇ ਜੋ ਅਸੀਂ ਖਿੱਚੀਆਂ ਕਿ ਉਹਨਾਂ ਦੇ ਵਿੱਚ ਬੈਠੇ ਉਹ ਕੋਨੇ ਤੇ ਦਰਖਤ ਦੇ ਉਹਲੇ ਸ਼ਰਾਬ ਪੀਂਦੇ ਪਏ ਸਨ। ਸੋ ਇਹ ਚੀਜ਼ਾਂ ਸਾਡੇ ਸੜਕੀ ਸੁਰੱਖਿਆ ਦਾ ਹਿੱਸਾ ਨਹੀਂ ਹਨ ਕਿ ਅਸੀਂ ਵੈਨਾਂ ਦੇ ਦਈਏ ਤੇ ਦੋ ਉਹ ਬੰਦੇ ਜਿਨ੍ਹਾਂ ਨੂੰ ਫਸਟ ਏਡ ਦਾ ਪਤਾ ਹੀ ਨਾ ਹੋਏ, ਉਹ ਪੁਲਿਸ ਕਰਮੀ ਕਿਸ ਤਰੀਕੇ ਇਹਨਾਂ ਨੂੰ ਰੋਕਣਗੇ, ਜਿੱਥੇ ਨੈਕ ਯਾਨੀ ਗਰਦਨ ਦੀ ਸਾਂਭਣ ਦੀ ਸਭ ਤੋਂ ਅਹਿਮ ਗੱਲ ਹੁੰਦੀ ਜੇ, ਕਿਉਂਕਿ ਜਦੋਂ ਵੀ ਕੋਈ ਇੰਜਰੀ ਇਸ ਤਰ੍ਹਾਂ ਦੀ ਹੁੰਦੀ ਜੇ, ਜੇ ਸਾਡੀ ਗਰਦਨ ਸਟੇਬਲ ਨਾ ਰੱਖੀ ਜਾਏ ਤਾਂ ਉਹ ਮਣਕੇ ਬਹੁਤ ਕਮਜ਼ੋਰ ਹੁੰਦੇ ਨੇ। ਰਤਾ ਜਿਹਾ ਵੀ ਝਟਕੇ ਦੇ ਨਾਲ ਹਮੇਸ਼ਾ ਸਾਰੀ ਉਮਰ ਲਈ, ਯਾਨੀ ਤੁਸੀਂ ਗਰਦਨ ਤੋਂ ਹੇਠਾਂ ਲਈ ਨਕਾਰਾ ਹੋ ਜਾਓਗੇ।
ਹੂੰ
ਤੋਂ ਸਭ ਤੋਂ ਵੱਧ ਜ਼ਰੂਰਤ ਹੁੰਦੀ ਜੇ ਗਰਦਨ ਨੂੰ ਸਟੇਬਲ ਕਰਨ ਦੀ, ਪ੍ਰੋਟੈਕਸ਼ਨ ਦੇਣ ਦੀ, ਤਾਂ ਕਿ ਉਹਦਾ ਯਾਨੀ ਗਰਦਨ ਝੁਕੀ ਨਾ ਅਗਾਂਹ ਨੂੰ ਹੋਵੇ, ਨਾ ਪਿਛਾਂਹ ਨੂੰ ਲਟਕਦੀ ਹੋਵੇ, ਬਿਲਕੁਲ ਸਟ੍ਰੇਟ, ਜਿਹਦੇ ਨਾਲ ਉਹਦੀ ਜੀਭ ਪਿੱਛੇ ਨਾ ਡਿੱਗੇ, ਤਾਂ ਕਿ ਸਾਹ ਨਾ ਰੁਕੇ, ਸੋ ਆਕਸੀਜਨ ਉਹਨੂੰ ਪੂਰੀ ਪਹੁੰਚਦੀ ਰਹੇ। ਤੇ ਫਿਰ ਇਸੇ ਤਰੀਕੇ ਕੋਈ ਬਲੀਡਿੰਗ ਮੂੰਹ ਦੇ ਵਿੱਚੋਂ ਹੋ ਰਹੀ ਹੋਏ, ਉਹਨੂੰ ਸਾਫ਼ ਕਰਨਾ ਤਾਂ ਕਿ ਸਾਹ ਦੀ ਨਾਲੀ 'ਚ ਨਾ ਜਾਵੇ, ਉਹ ਚੀਜ਼ ਰੋਕਣੀ। ਤੇ ਫਿਰ ਬਾਹਾਂ ਲੱਤਾਂ ਨੂੰ ਪੂਰਨ ਰੂਪ ਵਿੱਚ ਤੁਸੀਂ ਇੱਕ ਪ੍ਰੋਪਰ ਸਟ੍ਰੈਚਰ ਦੇ ਉੱਤੇ ਬੰਨ੍ਹ ਕੇ ਸਟੇਬਲ ਕਰਕੇ ਲਿਆਉਣਾ। ਸਾਡੇ ਤਾਂ ਖਿਮਾ ਕਰਿਓ ਜੀ, ਹਸਪਤਾਲ, ਰਜਿੰਦਰਾ ਹਸਪਤਾਲ ਵਿੱਚ ਵੀ ਉਹ ਸਟ੍ਰੈਚਰ ਉਸ ਤਰੀਕੇ ਦੇ ਨਹੀਂ ਮਿਲਦੇ, ਉਹ ਖੜਖੜ ਕਰਦੇ ਟਾਇਰ ਜਿਹੜਿਆਂ ਦੇ ਉੱਪਰੋਂ ਉਤਰ ਜਾਂਦਾ ਜੇ ਰਬੜ, ਤੇ ਉਹ ਜੇ ਅਸੀਂ ਸਟੇਬਲ ਰੱਖ ਕੇ ਵੀ ਲਿਜਾਵਾਂਗੇ ਤਾਂ ਝਟਕਿਆਂ ਨਾਲ ਜਿੱਥੇ ਨਹੀਂ ਵੀ ਹੱਡੀ ਹਿੱਲੀ ਹੋਈ, ਉਹ ਫ੍ਰੈਕਚਰ ਹੱਡੀ ਵੀ ਹਿੱਲ ਜਾਂਦੀ ਹੈ। ਇਸ ਤਰ੍ਹਾਂ ਦੇ ਹਾਲ ਨੇ। ਖੈਰ ਰੱਬ ਭਲੀ ਕਰੇ, ਸਮਾਂ ਜ਼ਰੂਰ ਚੰਗਾ ਆਏਗਾ, ਬਦਲਦਾ ਜ਼ਰੂਰ ਹੈ ਸਮਾਂ। ਪਰ ਇਹ ਜਿਹੜੇ ਅਸੀਂ ਚੀਜ਼ਾਂ ਭੁੱਲ ਰਹੇ ਹਾਂ ਕਿ ਫਸਟ ਏਡ ਦਾ ਜਿੱਥੇ ਵੀ ਅਸੀਂ ਜਾਣਾ, ਇੱਕ ਪੈਕ ਅੱਗੇ ਜਦੋਂ ਕਾਰਾਂ ਸ਼ੁਰੂ ਸ਼ੁਰੂ ਹੋਈਆਂ ਸਨ, ਬੜੇ ਬੜੇ 9-9 ਮਹੀਨੇ ਸਾਲ ਸਾਲ ਬਾਅਦ ਆਇਆ ਕਰਦੀਆਂ ਸਨ ਜਦੋਂ ਅਸੀਂ ਕਰਦੇ, ਤਾਂ ਉਹਨਾਂ ਵਿੱਚ ਇੱਕ ਫਸਟ ਏਡ ਬਾਕਸ ਹੁੰਦਾ ਸੀ।
ਜੀ।
ਅਸੀਂ ਹੁਣ ਉਹ ਬਿਲਕੁਲ ਹੀ ਸਾਰੀ ਚੀਜ਼ ਜਿਹੜੀ ਰੋਡ ਸੇਫਟੀ ਦੀ ਖਤਮ ਕਰ ਦਿੱਤੀ, ਜਿੱਥੇ ਦਰਦ ਦੇ ਟੀਕੇ ਤੱਕ ਹੋਣ, ਪੱਟੀਆਂ ਹੋਣ, ਨੈਕ ਸਟੇਬਲ ਕਰਨ ਦਾ ਵਿੱਚ ਉਹਦੇ ਸਾਰਾ ਸਮਾਨ ਹੋਵੇ, ਇਹ ਚੀਜ਼ਾਂ ਤੇ ਨਾਲ ਖੂਨ ਰੋਕਣ ਦੀਆਂ ਦਵਾਈਆਂ, ਯਾਨੀ ਉਹ ਇੱਕ ਪੈਕ ਤਿਆਰ ਹੁੰਦਾ ਜੇ ਜਿਹੜਾ ਤੁਹਾਨੂੰ ਉਸ ਤਰੀਕੇ ਹਰ ਇੱਕ ਨੂੰ ਪਤਾ ਹੋਏ ਵੀ ਇੱਥੇ ਕੋਈ ਵੀ ਐਕਸੀਡੈਂਟ ਹੋਇਆ, ਭਾਵੇਂ ਮੋਟਰਸਾਈਕਲ ਹੈ ਭਾਵੇਂ ਕਾਰ ਹੈ, ਉਹਦੇ 'ਚ ਫਸਟ ਏਡ ਕਿੱਟ ਹੋਏਗੀ। ਇਹ ਚੀਜ਼ਾਂ ਅਸੀਂ ਮਨਫੀ ਕਰ ਦਿੱਤੀਆਂ ਨੇ, ਜਿਸ ਕਾਰਨ ਅਸੀਂ ਇਹ ਸੜਕੀ ਸੁਰੱਖਿਆ ਵਿੱਚ ਬੇਅੰਤ ਜਾਨਾਂ ਬਚਾ ਸਕਦੇ ਹਾਂ, ਉਹਨਾਂ ਨੂੰ ਸਦੀਵੀ ਅਪੰਗ ਹੋਣ ਤੋਂ ਬਚਾ ਸਕਦੇ ਹਾਂ। ਸਿਰਫ ਇਹ ਜਿਹੜੀ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਕੀ ਕਰਨਾ, ਕਿ ਅਸੀਂ ਕਿਸੇ ਨੂੰ ਵੀ ਜਦੋਂ ਚੁੱਕਦੇ ਹਾਂ, ਤੁਸੀਂ ਦੇਖੋ ਜਾਂ ਗਰਦਨ ਪਿਛਾਂਹ ਲਟਕਦੀ ਹੋਏਗੀ, ਮੋਢਿਆਂ ਨੂੰ ਫੜ ਲੈਣਗੇ, ਜਾਂ ਬਿਲਕੁਲ ਝੁਕੀ ਹੋਊਗੀ, ਤੇ ਬਹੁਤੇ ਲੋਕ ਤਾਂ ਗਰਦਨ ਫੜ ਕੇ ਹੀ ਉਹਨੂੰ ਬਾਹਰ ਨੂੰ ਘੜੀਸਦੇ ਹੋਣਗੇ। ਸੋ ਸੱਤਿਆਨਾਸ਼ ਹੋ ਜਾਂਦਾ ਬੰਦੇ ਦਾ, ਜਿਹੜਾ ਸ਼ਾਇਦ ਉਹ ਪੂਰਨ ਰੂਪ ਵਿੱਚ ਬਚ ਸਕਦਾ ਹੋਏ। ਤੋ ਇਹ ਕੁਛ ਚੀਜ਼ਾਂ ਨੇ ਜਿਹੜੀਆਂ ਸਾਨੂੰ, ਜਿਨ੍ਹਾਂ ਦੇ ਵਿੱਚ ਫਰਜ਼ ਕਰੋ ਤੁਹਾਡਾ ਉਹ ਇੰਨਾ ਸੀਰੀਅਸ ਹੋ ਗਿਆ ਕਿ ਉਹਦੀ ਧੜਕਣ ਰੁਕ ਰਹੀ ਹੈ, ਤਾਂ ਕੀ ਹੁੰਦਾ ਕਾਰਡੀਓ ਰੈਸਪੀਰੇਟਰੀ ਤੁਹਾਡੀ ਜਿਹੜੀ ਤੁਸੀਂ ਉਹਨੂੰ ਦੁਬਾਰਾ ਸਟਾਰਟ ਕਰਨੀ ਹੈ, ਰਿਸਸੀਟੇਸ਼ਨ ਸਾਨੂੰ ਹਰ ਕਿਸੇ ਨੂੰ ਆਉਣੀ ਚਾਹੀਦੀ ਹੈ ਬੱਚੇ ਨੂੰ, ਕਿ ਕਿਵੇਂ ਤੁਸੀਂ ਆਪਣੇ ਦੋ ਹੱਥ ਰੱਖ ਕੇ ਹਥੇਲੀਆਂ ਨਾਲ ਉਹਦਾ ਛਾਤੀ ਨੂੰ ਦੱਬਣਾ, ਕਿਵੇਂ ਸਾਹ ਦੇਣਾ। ਤੁਸੀਂ ਇੱਕ ਜਾਨ ਬਚਾ ਸਕਦੇ ਹੋ। ਸੱਚ ਜਾਣਿਓ ਸੁਖਵਿੰਦਰ ਜੀ, ਜ਼ਿੰਦਗੀ ਦੇ ਵਿੱਚ ਇਹ ਤੁਹਾਨੂੰ ਮਰਨ ਤੱਕ ਚੇਤੇ ਰਹੇਗਾ, ਤੇ ਉਹ ਬੰਦਾ ਵੀ ਮਰਨ ਤੱਕ ਤੁਹਾਨੂੰ ਚੇਤੇ ਰੱਖੇਗਾ ਕਿ ਤੁਸੀਂ ਉਹਦੀ ਜਾਨ ਬਚਾਈ, ਤੇ ਤੁਸੀਂ ਵੀ ਅੰਦਰ ਬੜਾ ਚੰਗਾ ਮਹਿਸੂਸ ਕਰੋਗੇ ਕਿ ਮੈਂ ਇੱਕ ਜਾਨ ਬਚਾ ਸਕਿਆ। ਇਹ ਚੀਜ਼ਾਂ ਮੈਂ ਬਤੌਰ ਡਾਕਟਰ ਦੱਸਦੀ ਹਾਂ ਕਿ ਸਾਨੂੰ ਕਿੰਨੀ ਖੁਸ਼ੀ ਹੁੰਦੀ ਸੀ ਜਦੋਂ ਅਸੀਂ ਇੱਕ ਜਾਨ ਬਚਾ ਲੈਂਦੇ ਸਾਂ। ਤੇ ਜੇ ਕੋਈ ਹਰ ਆਮ ਬੰਦਾ ਇਸ ਚੀਜ਼ ਤੋਂ ਜਾਣੂ ਹੋਵੇ ਤਾਂ ਫਿਰ ਕਿਸੇ ਦੇ ਹਸਬੈਂਡ ਨੂੰ ਹੋਏ ਤਾਂ ਵਾਈਫ ਇਹ ਕਰ ਸਕੇ, ਵਾਈਫ ਨੂੰ ਹੋਏ ਤਾਂ ਹਸਬੈਂਡ ਇਹ ਕਰ ਸਕੇ। ਸੋ ਇਹ ਚੀਜ਼ਾਂ ਸਾਨੂੰ ਸਿਖਾਉਣ ਦੀ ਲੋੜ ਏ। ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਤੁਹਾਨੂੰ ਦੂਰ ਤੱਕ ਸੁਣਿਆ ਜਾਂਦਾ ਕਿ ਭਾਈ ਸਕੂਲਾਂ ਵਿੱਚ ਅਸੀਂ ਦੁਬਾਰਾ ਇਹ ਫਸਟ ਏਡ ਸ਼ੁਰੂ ਕਰੀਏ, ਤੇ ਜਿੰਨੇ ਪੜ੍ਹ ਕੇ ਵੀ ਹੋ ਚੁੱਕੇ ਨੇ ਅਡਲਟ, ਹਰ ਕਿਸੇ ਨੂੰ ਇੱਕ ਹਫ਼ਤੇ ਦੀ ਇਹ ਟ੍ਰੇਨਿੰਗ ਜ਼ਰੂਰ ਮਿਲ ਜਾਣੀ ਚਾਹੀਦੀ ਹੈ ਕਿ ਅਸੀਂ ਕਿਵੇਂ ਕਿਸੇ ਐਕਸੀਡੈਂਟ ਵਾਲੇ ਹੋਈ ਥਾਂ ਤੇ ਬੰਦੇ ਨੂੰ ਬਚਾਉਣਾ ਹੈ। ਤੇ ਅਸੀਂ ਵੀਡੀਓਜ਼ ਛੱਡ ਕੇ ਜਾਂ ਉੱਥੇ ਭੀੜ ਇਕੱਠੀ ਕਰਨ ਦੀ ਥਾਂ ਤੇ ਜਦੋਂ ਇਹ ਸਿੱਖ ਲਵਾਂਗੇ ਜਾਨ ਕਿਵੇਂ ਬਚਾਉਣੀ ਹੈ, ਤੇ ਸੜਕੀ ਸੁਰੱਖਿਆ ਦਾ ਮਤਲਬ ਕਿ ਪ੍ਰੋਪਰ ਤਰੀਕੇ ਦੇ ਉਹਨਾਂ ਥਾਵਾਂ ਤੇ ਸਿਰਫ ਇੱਕ ਯਾਨੀ ਗਸ਼ਤ ਕਰਦੇ ਲੋਕ ਦੋ ਨਹੀਂ ਚਾਹੀਦੇ ਜਿਨ੍ਹਾਂ ਨੇ ਸ਼ਰਾਬ ਪੀਣੀ ਹੈ ਕੋਨਿਆਂ 'ਚ ਲੁੱਕ ਕੇ, ਬਲਕਿ ਉਹਦੇ ਵਿੱਚ ਪ੍ਰੋਪਰ ਫਸਟ ਏਡ ਦਾ ਡੀਫਿਬਰੀਲੇਟਰ ਹੋਵੇ, ਉੱਥੇ ਵਿੱਚ ਪ੍ਰੋਪਰ ਇੱਕ ਯਾਨੀ ਉਹਨੂੰ ਲਿਜਾਣ ਦਾ ਢੰਗ ਤਰੀਕਾ, ਤੇ ਫਿਰ ਹੌਸਪੀਟਲਸ ਦੇ ਵਿੱਚ ਪੱਕੇ ਉਸ ਤਰ੍ਹਾਂ ਦੇ ਤੁਸੀਂ ਬਣਾਈਆਂ ਹੋਣ ਵੀ ਇਸ ਥਾਂ ਤੇ ਸੜਕੀ ਸੁਰੱਖਿਆ ਦੇ ਜਿੰਨੇ ਵੀ ਤੁਹਾਡੇ ਕਲੀਨਿਕਸ ਨੇ ਇੱਥੇ ਜਾਂ ਜਿੰਨੇ ਵੀ ਡਿਸਪੈਂਸਰੀਜ਼ ਨੇ, ਸਾਰੀਆਂ ਥਾਵਾਂ ਤੇ ਆ ਇੱਕ ਜਾਂ ਦੋ ਬੈੱਡ ਹਮੇਸ਼ਾ ਲਈ ਤਿਆਰ ਨੇ 24 ਘੰਟੇ, ਜਿੱਥੇ ਤੁਸੀਂ ਇਹੋ ਜਿਹੇ ਐਕਸੀਡੈਂਟ ਕੇਸਿਸ ਲਿਆ ਕੇ ਇਮੀਡੀਏਟਲੀ ਸਾਂਭ ਸਕੋ ਤੇ ਪ੍ਰੋਪਰ ਰੈਫਰਲ ਕਰ ਸਕੋ ਉੱਥੋਂ ਹੀ ਵੈਂਟੀਲੇਟਰ ਤੇ।
ਜੀ।
ਇਹ ਚੀਜ਼ਾਂ ਸਾਡੇ ਅੱਜ ਪੰਜਾਬ ਦੀ ਲੋੜ ਹੈ। ਜਿੰਨੇ NRI ਵੀਰ ਭੈਣ ਤੁਹਾਡੇ ਨਾਲ ਜੁੜੇ ਨੇ, ਮੈਂ ਉਹਨਾਂ ਅੱਗੇ ਵੀ ਬੇਨਤੀ ਕਰਦੀ ਹਾਂ ਵੀ ਇਹ ਹੋਰ ਥਾਵਾਂ ਤੇ ਵੀ ਸਰਕਾਰਾਂ ਨੂੰ ਪੈਸੇ ਦੇਣ ਦੀ ਥਾਂ ਤੇ ਪ੍ਰੋਪਰ ਐਂਬੂਲੈਂਸਿਸ ਅਸੀਂ ਤਿਆਰ ਕਰੀਏ, ਇਹੋ ਜਿਹੇ ਸੜਕੀ ਸੁਰੱਖਿਆ ਜਿੱਥੇ ਕਰਾਂਗੇ। ਸਮਝ ਸਕਦੇ ਹੋ ਸੁਖਵਿੰਦਰ ਜੀ, 7.5 ਲੱਖ ਅਸੀਂ ਲੋਕਾਂ ਨੂੰ ਅਪੰਗ ਹੋਣ ਤੋਂ ਬਚਾ ਸਕਾਂਗੇ ਤੇ ਨਾਲ 1.5 ਲੱਖ ਮੌਤਾਂ ਜਿਹੜੀਆਂ ਹੁੰਦੀਆਂ ਉਹ ਵੀ ਬਚ ਸਕਾਂਗੇ। ਕਿੰਨੀ ਕਿੰਨੀ ਜ਼ਿਆਦਾ ਵੱਡੀ ਗਿਣਤੀ ਹੈ। ਇਹਨਾਂ ਨੂੰ ਬਚਾਉਣ ਲਈ ਅੱਜ ਸਮੇਂ ਦੀ ਲੋੜ ਇਹੋ ਹੈ ਕਿ ਅਸੀਂ ਰੋਡ ਸੇਫਟੀ ਦੇ ਸਾਰੇ ਢੰਗ ਤਰੀਕੇ ਸਿੱਖੀਏ।
ਹੂੰ, ਬਿਲਕੁਲ। ਅੱਛਾ, ਜਿੱਥੋਂ ਤੱਕ ਮੈਮ ਸਵਾਲ ਇਹ ਆ ਕਿ ਵੈਸੇ ਤੁਸੀਂ ਤਕਰੀਬਨ ਸਾਰੇ ਮਾਮਲੇ ਨੂੰ ਬੜਾ ਓਪਨ ਤਰੀਕੇ ਦੇ ਨਾਲ ਦੱਸ ਦਿੱਤਾ ਆ, ਪਰ ਲੋਕਾਂ ਦੇ ਮਨਾਂ 'ਚ ਇਹ ਸਵਾਲ ਉੱਠਦਾ ਹੈ ਕਿ ਗਊ ਰੱਖਿਆ ਦੇ ਨਾਂ ਦੇ ਉੱਤੇ ਜਾਂ ਗਊ ਸੈਸ ਦੇ ਨਾਂ ਦੇ ਉੱਤੇ ਬਹੁਤ ਸਾਰੀਆਂ ਮਤਲਬ ਕਿ ਸਰਕਾਰ ਨੇ ਚਲੋ ਆਪਣੇ ਤੌਰ ਤੇ ਟੈਕਸ ਵੀ ਲਾਇਆ ਹੋਇਆ, ਸੰਸਥਾਵਾਂ ਵੀ ਚੱਲਦੀਆਂ ਨੇ, ਗਊ ਸੇਵਾ ਦਲ ਵੀ ਚੱਲਦੇ ਨੇ, ਇਹਦੇ ਬਾਵਜੂਦ ਵੀ ਜੇ ਕਹਿੰਦੇ ਨੇ ਕਿ ਜੇ ਕੋਈ ਕਹਿ ਦਿੰਦਾ ਕਿ ਜੀ ਅਵਾਰਾ ਪਸ਼ੂ ਨਾ ਕਿਹਾ ਜਾਵੇ, ਉਹਨਾਂ ਨੂੰ ਉਹ ਮਤਲਬ ਕਿ ਉਹ ਰੁਤਬਾ ਦਿੱਤਾ ਜਾਵੇ, ਕੋਈ ਮਾਤਾ ਕਹਿੰਦਾ, ਕੋਈ ਕਿਸੇ ਢੰਗ ਨਾਲ ਉਹਨਾਂ ਨੂੰ ਸਤਿਕਾਰ ਦਿੰਦਾ, ਤਾਂ ਗਊਸ਼ਾਲਾਵਾਂ ਦੇ ਵਿੱਚ ਜਾਂ ਫਿਰ ਸਰਕਾਰੀ ਤੌਰ ਦੇ ਉੱਤੇ ਜਾਂ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਜਾਂ ਆਮ ਜਿਹੜੇ ਇਹ ਰੱਖਿਆ ਦਲ ਚੱਲਦੇ ਨੇ ਇਹਨਾਂ ਦੇ ਪੱਧਰ ਦੇ ਉੱਤੇ ਮਤਲਬ ਹੱਲ ਕੀ ਹੈ ਇਸ ਮਸਲੇ ਦਾ? ਹੱਲ ਕਿਉਂ ਨਹੀਂ ਨਿਕਲਦਾ ਜਦੋਂ ਸਾਰਾ ਕੁਝ ਸਰਕਾਰ ਦੇ ਅੰਡਰ, ਜਦੋਂ ਸੈਸ ਵੀ ਜਾਂਦਾ, ਸਾਰਾ ਕੁਝ ਜਾਂਦਾ, ਕਾਊ ਸੈਸ ਜਿਹਨੂੰ ਕਹਿੰਦੇ ਨੇ, ਇਹਦੇ ਬਾਵਜੂਦ ਵੀ ਹੱਲ ਨਾ ਨਿਕਲਣਾ, ਫਿਰ ਤਾਂ ਲੋਕਾਂ ਦੇ ਜਾਂ ਮਾਵਾਂ ਦੇ ਪੁੱਤ ਮਰਦੇ ਰਹਿਣਗੇ ਜਾਂ ਲੋਕ ਮਰਦੇ ਰਹਿਣਗੇ। ਅੱਜ ਵੀ ਪਤਾ ਨਹੀਂ ਸਵੇਰ ਤੱਕ ਜੇ ਮਤਲਬ ਕਿ ਸਾਡੇ ਸਾਹਮਣੇ ਜਦੋਂ ਖਬਰਾਂ ਹਾਈਲਾਈਟ ਹੁੰਦੀਆਂ ਤਾਂ ਇਹੋ ਜਿਹੇ ਕਈ ਕੇਸ ਆ ਜਾਂਦੇ ਨੇ। ਜੇ ਪੰਜਾਬ ਦੀ ਗੱਲ ਕਰ ਲਓ ਜਾਂ ਬਾਕੀ ਜਾਂ ਮੁਲਕ ਦੀ ਗੱਲ ਕਰ ਲਈਏ, ਬਹੁਤ ਸਾਰੇ ਕੇਸ ਇਹੋ ਜਿਹੇ ਆਉਂਦੇ ਹੀ ਰਹਿੰਦੇ ਨੇ ਤੇ ਉਹ ਲੋਕ ਉਹਨੂੰ ਆਇਆ ਗਿਆ ਸਮਝ ਲੈਂਦੇ ਨੇ। ਇਹ ਤਾਂ ਇੱਕ Rajvir Jawanda ਸੀ ਜਿਨ੍ਹਾਂ ਦਾ ਨਾਮ ਸੀ, ਜਿਹਦੇ ਕਰਕੇ ਇਹਦੀ ਚਰਚਾ ਵਧੇਰੇ ਹੋ ਗਈ।
ਸੁਖਵਿੰਦਰ ਜੀ, ਸੱਚ ਬੋਲਾਂਗੀ ਤਾਂ ਬਹੁਤ ਪੀੜ ਹੋਏਗੀ। ਪਹਿਲੀ ਗੱਲ ਤਾਂ ਆਪਾਂ ਸਿਰਫ ਜਾਨਵਰਾਂ ਦੀ ਜ਼ਿਕਰ ਕਰਦੇ ਹਾਂ, ਜਿਹੜੇ ਸ਼ਰਾਬ ਪੀ ਕੇ ਚਲਾਉਂਦੇ ਨੇ ਕਾਰਾਂ, ਮੈਂ ਫੌਜਾ ਸਿੰਘ ਜੀ ਦੀ ਵੀ ਗੱਲ ਕਰਾਂ, ਇਸ ਤਰ੍ਹਾਂ ਦੇ ਜਿਹੜੇ ਸ਼ਰਾਬ ਪੀ ਕੇ ਲੋਕ ਹੀ ਲੋਕਾਂ ਨੂੰ ਮਾਰਨ ਵਾਲੇ, ਉਹਨਾਂ ਦੀ ਭਲਾ ਗਿਣਤੀ ਕੋਈ ਘਟੀ ਜੇ? ਕੌਣ ਨੇ ਜਿਹੜੇ ਇਸ ਤਰ੍ਹਾਂ ਹਾਈਵੇਜ਼ ਦੇ ਉੱਪਰ ਵੱਡੀਆਂ ਵੱਡੀਆਂ ਸ਼ਰਾਬਾਂ ਦੀਆਂ ਦੁਕਾਨਾਂ ਖੋਲ੍ਹ ਕੇ ਰੱਖਦੇ ਨੇ ਤੇ ਜਿੱਥੇ ਸ਼ਾਮ ਨੂੰ ਪੂਰਾ ਭਰਿਆ ਹੁੰਦਾ ਜੇ ਕਾਰਾਂ ਦੀ ਉੱਥੇ ਗਿਣਤੀ ਨਹੀਂ ਕੀਤੀ ਜਾਂਦੀ, ਲੋਕ ਚਾਰ ਚਾਰ ਇਕੱਠੀਆਂ ਬੋਤਲਾਂ ਲੈ ਕੇ, ਤੇ ਇਹੋ ਜਿਹੀਆਂ ਅਣਗਿਣਤ ਵੀਡੀਓਜ਼ ਆ ਗਈਆਂ ਵੀ ਚਲਾਉਂਦੇ ਹੋਏ ਵੀ ਲਗਾਤਾਰ ਬੋਤਲਾਂ ਗਟਕ ਰਹੇ ਨੇ।
ਸਾਡੇ ਕਾਨੂੰਨ ਤਾਂ ਅਸੀਂ ਛਿੱਕੇ ਟੰਗ ਕੇ ਤੁਰਦੇ ਹਾਂ, ਕਿਉਂਕਿ ਅਸੀਂ ਜਦੋਂ ਵੀ ਕੋਈ ਰੋਕਣ ਦੀ ਕੋਸ਼ਿਸ਼ ਕਰੇ ਉਹਨੂੰ ਇੱਕੋ ਹੀ ਸਵਾਲ ਕਰਦੇ ਹਾਂ, ਪਤਾ ਹੈ ਮੇਰਾ ਪਿਓ ਕੌਣ ਹੈ? ਇਹ ਜੇ ਸਾਡੀ ਸੋਚ, ਜਿੱਥੇ ਜਾਨਵਰਾਂ ਦੀ ਗੱਲ ਬਾਅਦ ਚ ਆਉਂਦੀ, ਅਸੀਂ ਇਨਸਾਨਾਂ ਨੂੰ ਵੀ ਇਨਸਾਨ ਨਹੀਂ ਬਣਾਇਆ ਅਜੇ ਤੱਕ, ਇਨਸਾਨੀਅਤ ਹੀ ਗਾਇਬ ਹੈ। ਤੇ ਫਿਰ ਦੂਜੀ ਗੱਲ, ਬੀਫ ਐਕਸਪੋਰਟ ਕਰਨ ਵਿੱਚ ਸਾਡਾ ਮੁਲਕ ਬਹੁਤ ਅਗਾਂਹ ਜੇ, ਤਾਂ ਫਿਰ ਉਦੋਂ ਇਹ ਗਾਵਾਂ ਜਿਨ੍ਹਾਂ ਨੂੰ ਅਸੀਂ ਮਾਂ ਦਾ ਦਰਜਾ, ਸਾਡੇ ਧਰਤੀ ਨੂੰ ਵੀ ਅਸੀਂ ਮਾਂ ਹੀ ਗਿਣਦੇ ਹਾਂ, ਪਰ ਇਸ ਧਰਤੀ ਮਾਂ ਦੇ ਉੱਤੇ ਜਿੰਨੀਆਂ ਔਰਤਾਂ ਦਾ ਹਰ ਘੰਟੇ ਵਿੱਚ ਬਲਾਤਕਾਰ ਹੁੰਦਾ ਜੇ, ਉਹਦੀ ਕਮੀ ਨਹੀਂ ਹੋਈ, 312% ਵਾਧਾ ਹੋਇਆ ਜੇ। ਤੇ ਜੇ ਔਰਤ ਨੂੰ ਅਸੀਂ ਜਨੌਰ ਤੋਂ ਵੀ ਥੱਲੇ ਰੱਖਿਆ, ਤਾਂ ਫਿਰ ਇਹਨਾਂ ਨੂੰ ਜਿਹੜੇ ਅਸੀਂ ਮਾਂ ਦਾ ਦਰਜਾ ਇੱਕ ਗਾਂ ਨੂੰ ਦੇ ਕੇ ਤੇ ਫਿਰ ਅਸੀਂ ਉਹਦਾ ਬੀਫ ਦੇ ਵਾਸਤੇ ਐਕਸਪੋਰਟ ਕਰ ਰਹੇ ਹਾਂ, ਮੈਨੂੰ ਸਮਝਾਓ ਕਿ ਆਪਾਂ ਕਿਸ ਪਾਸਿਓਂ ਦੋਗਲੇ ਨਹੀਂ ਹਾਂ। ਸੋ ਗੱਲ ਤਾਂ ਚੁਫੇਰਿਓਂ ਜੱਫਾ ਪਾਉਣ ਦੀ ਜੇ, ਸਿਰਫ ਜਗਾਉਣ ਦੀ, ਅਵੇਅਰਨੈਸ ਦੀ, ਕਿ ਲੋਕ ਜਾਗਣ, ਅੰਨੇ ਭਗਤ ਨਾ ਬਣਨ, ਵੇਖਣ ਕਿ ਉਹਨਾਂ ਨੂੰ ਕੌਣ ਲੁੱਟ ਰਿਹਾ ਏ ਤੇ ਕਿਸ ਦੇ ਆਪਣੇ ਲੋਕ ਹਮੇਸ਼ਾ ਹੀ ਤੁਸੀਂ ਦੇਖੋਗੇ ਕਿ ਪ੍ਰਫੁੱਲਿਤ ਹੀ ਹੁੰਦੇ ਰਹਿਣਗੇ, ਦੂਜੇ ਮੁਲਕਾਂ 'ਚ ਪਹੁੰਚ ਵੀ ਜਾਣਗੇ, ਪਰ ਸਾਡੇ ਸਧਾਰਨ ਲੋਕ ਹਮੇਸ਼ਾ ਹੀ ਪਿਸਦੇ ਇਸੇ ਤਰੀਕੇ ਮਰਦੇ ਰਹਿਣਗੇ। ਭਈ ਕਦੇ ਤਾਂ ਆਵਾਜ਼ ਚੁੱਕਣੀ ਸਿੱਖੀਏ। ਜਿਸ ਦਿਨ ਅਸੀਂ ਜਾਗ ਗਏ ਨਾ ਕਿ ਇਹਨੂੰ ਸਾਡੇ ਅੱਗੇ ਤਾਂ ਮਾਤਾ ਰੱਖ ਕੇ ਪੇਸ਼ ਕਰ ਦਿੱਤਾ, ਸਾਡੇ ਤੋਂ ਸੈਸ ਵੀ ਲੈ ਲਿਆ, ਪਰ ਸਾਡੇ ਹੀ ਆਪਣੇ ਹੀ ਮਰਦੇ ਨੇ, ਤੇ ਫਿਰ ਉਹ ਲੋਕ ਇਹਨਾਂ ਨੂੰ ਬੀਫ ਦੀ ਤੌਰ ਤੇ ਦੂਜੇ ਮੁਲਕਾਂ ਤੋਂ ਵੇਚ ਕੇ ਤੇ ਉਹਦੇ ਚੋਂ ਕਮਾਈ ਵੀ ਕਰ ਰਹੇ ਨੇ। ਭਾਈ ਇਹ ਸਾਰਾ ਕੁਛ ਆਖਰ ਕੌਣ ਕਰਨ ਵਾਲੇ ਨੇ? ਜਾਗੀਏ, ਤੇ ਜੇ ਹਾਲੇ ਵੀ ਨਹੀਂ ਜਾਗਣਾ ਤਾਂ ਫਿਰ ਇਹ ਗਿਣਤੀ ਵੱਧਦੀ ਰਹਿਣੀ ਜੇ, ਘਟਣੀ ਨਹੀਂ।
ਬਿਲਕੁਲ ਸਹੀ ਗੱਲ ਹੈ। ਇਹੋ ਜਿਹੇ ਬਹੁਤ ਸਾਰੇ ਮਾਮਲੇ ਆਉਂਦੇ ਜਾਂਦੇ ਰਹਿੰਦੇ ਨੇ। ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਆਇਆ ਗਿਆ ਨਾ ਸਮਝਿਆ ਜਾਵੇ, ਸਰਕਾਰ ਇਹ ਤੇ ਗੰਭੀਰਤਾ ਨਾਲ ਸਟੈਪ ਚੁੱਕੇ ਜਾਂ ਲੋਕ ਇਹਨੂੰ ਮੁੱਦਾ ਬਣਾਉਣ, ਵਿਧਾਨ ਸਭਾ ਦੇ ਵਿੱਚ ਜਾਂ ਪੰਜਾਬ ਦੀ ਕੈਬਨਿਟ ਦੇ ਵਿੱਚ ਇਹਦੇ ਉੱਤੇ ਚਰਚਾ ਹੋਏ, ਇਹਦੇ ਉੱਤੇ ਮਤਲਬ ਸਾਰਥਕ ਚਰਚਾ ਤੋਂ ਬਾਅਦ ਕੋਈ ਇਹੋ ਜਿਹਾ ਬਿੱਲ, ਕੋਈ ਲਾ ਕਾਨੂੰਨ ਇਹੋ ਜਿਹਾ ਬਣਾਇਆ ਜਾਵੇ ਕਿ ਘੱਟੋ ਘੱਟ ਜਿਵੇਂ ਸਰਕਾਰ ਕਹਿੰਦੀ ਹੈ ਕਿ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ ਹੈ, ਉਹਦੇ ਜ਼ਰੀਏ ਅਸੀਂ ਕੰਮ ਕਰ ਰਹੇ ਹਾਂ। ਸੋ ਉਮੀਦ ਕਰਦੇ ਹਾਂ ਕਿ ਜਲਦ ਇਸ ਬਾਰੇ ਵੱਡੇ ਪੱਧਰ ਤੇ ਚਰਚਾ ਹੋਏਗੀ ਤੇ ਉਹਦੇ ਉੱਤੇ ਕੋਈ ਸਾਰਥਕ ਫੈਸਲਾ ਲਿਆ ਜਾਏਗਾ। ਡਾਕਟਰ ਸਾਹਿਬ, ਤੁਸੀਂ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ? ਨਹੀਂ ਤਾਂ ਅਸੀਂ ਇੱਥੇ ਵਾਈਂਡ ਅਪ ਕਰਦੇ ਹਾਂ।
ਬਿਲਕੁਲ, ਮੈਂ ਇੱਕ ਜ਼ਰੂਰ ਗੱਲ ਕਹਿਣੀ ਚਾਹੁੰਦੀ ਹਾਂ ਕਿ ਸਰਕਾਰ ਨੂੰ ਜਦੋਂ ਸੂਈ ਚੁੱਭੇ ਨਾ, ਸੁਖਵਿੰਦਰ ਜੀ ਕੰਮ ਨਹੀਂ ਕਰਦੇ, ਉਹ ਵੀਡੀਓ ਹੀ ਗਾਇਬ ਕਰ ਦਿੰਦੇ ਨੇ ਕਿ ਤੁਸੀਂ ਦੇਖ ਨਹੀਂ ਸਕਦੇ, ਕਿ ਲੋਕ ਜਾਗ ਨਾ ਜਾਣ।
ਜੀ।
ਪਰ ਅਫਸੋਸ ਦੀ ਗੱਲ ਏ, ਇਹ ਵਰਤਾਰਾ ਅੱਜ ਤੋਂ ਨਹੀਂ, ਸਦੀਆਂ ਤੋਂ ਤੁਰਦਾ ਆਉਂਦਾ ਰਿਹਾ ਏ। ਪਰ ਕੀ ਕ੍ਰਾਂਤੀਕਾਰੀ ਖਤਮ ਹੋਏ? ਕਦੇ ਵੀ ਨਹੀਂ। ਉਹ ਫਿਰ ਉੱਠਦੇ ਨੇ, ਫਿਰ ਆਉਂਦੇ ਨੇ, ਫਿਰ ਨਿੱਤਰਦੇ ਨੇ, ਫਿਰ ਬਦਲਾਅ ਲਿਆਉਂਦੇ ਨੇ। ਸੋ ਇਹ ਸਿਲਸਿਲਾ ਚੱਲਦਾ ਹੀ ਰਹਿਣਾ ਜੇ ਸਰਕਾਰਾਂ ਕਿੰਨਾ ਹੀ ਗਾਇਬ ਕਰੀ ਜਾਣ ਇਸ ਸੱਚ ਨੂੰ, ਇਹ ਸੱਚ ਨੇ ਹਮੇਸ਼ਾ ਲਿਸ਼ਕਣਾ ਏ ਸੂਰਜ ਵਾਂਗ। ਬਹੁਤ ਧੰਨਵਾਦ।
ਧੰਨਵਾਦ ਜੀ।